ਅੱਜ ਨਾ ਗੱਲ ਕਿਸੇ ਸਿਆਸੀ ਜਨਾਬ ਦੀ, ਨਾ ਕਿਸੇ ਇਤਿਹਾਸਿਕ ਕਿਤਾਬ ਦੀ, ਬਸ ਅੱਜ ਗੱਲ ਆਪਣੇ ਆਪ ਦੀ। ਗੱਲ ਉਸ ਚੀਜ਼ ਦੀ ਜਿਸ ਦਾ ਸ਼ੋਰ ਦੱਬ ਜਾਂਦਾ ਹੈ ਕਈ ਵਾਰ ਸਾਡੇ ਡਰ ਦੇ ਥੱਲੇ, ਕਈ ਵਾਰ ਸਮਾਜ ਦੇ ਬਣਾਏ ਨਿਯਮਾਂ ਦੇ ਥੱਲੇ। ਇਸ ਗੱਲ ਦੀ ਤਹਿ ਤੱਕ ਜਾਣ ਤੋਂ ਪਹਿਲਾਂ ਇੱਕ ਕਹਾਣੀ ਜਿਹੜੀ ਮੈਂ ਪਿਛਲੇ ਦਿਨੀ ਪੜ੍ਹੀ ਤੇ ਜਿਸ ਨੇ ਮੈਨੂੰ ਇੰਨਾ ਟੁੰਬਿਆ ਕਿ ਮੈਂ ਕਈ ਦਿਨ ਇਸ ਕਹਾਣੀ 'ਚ ਵੜਿਆ ਰਿਹਾ, ਖੁੱਭਿਆ ਰਿਹਾ ਕਹਿ ਲਓ। ਕਹਾਣੀ ਕੀ ਹੈ ਕਿ ਇੱਕ ਅਲਟਰਾ ਮੈਰਾਥਨ ਰੇਸ ਸੀਗੀ, ਉੱਨੀ ਸੌ ਤਿਰਾਸੀ ਦੀ ਗੱਲ ਹੈ, ਜਿਹੜੀ ਕਿ ਸਿਡਨੀ ਤੋਂ ਮੈਲਬੌਰਨ ਤੱਕ ਸੀਗੀ, ਅੱਠ ਸੌ ਪਝੱਤਰ ਕਿਲੋਮੀਟਰ। ਇਹ ਇੰਨਾ ਕੁ ਫਾਸਲਾ ਬਣਦਾ ਜਿਵੇਂ ਲਾ ਲਓ ਤੁਸੀਂ ਦਿੱਲੀ ਤੋਂ ਕਿਸੇ ਨੇ ਪਟਨਾ ਜਾਣਾ ਹੋਵੇ ਜਾਂ ਬੰਬੇ ਤੋਂ ਬੰਗਲੌਰ ਜਾਣਾ ਹੋਵੇ, ਇੰਨਾ ਕੁ ਫਾਸਲਾ ਬਣਦਾ ਹੈ। ਇਹ ਦੌੜ ਕੇ ਤੈਅ ਕਰਨਾ ਸੀਗਾ। ਤਾਂ ਜਦੋਂ ਸਾਰੇ ਰਨਰ, ਮੈਰਾਥਨ ਦੌੜਾਕ ਜਿਹੜੇ ਹੈ, ਉਹ ਸ਼ੁਰੂਆਤ ਕਰਨ ਲੱਗੇ ਤਾਂ ਸਟਾਰਟਿੰਗ ਪੁਆਇੰਟ ਵੱਲ ਇੱਕ ਇਕਾਹਠ ਸਾਲਾ ਵਿਅਕਤੀ ਵਧਣਾ ਸਟਾਰਟ ਕਰਦਾ ਹੈ। ਉਹਦੇ ਪੈਰਾਂ ਦੇ ਵਿੱਚ ਰਬੜ ਦੇ ਬੂਟ ਪਾਏ ਸੀ, ਕਿਉਂਕਿ ਹੁਣ ਮੈਰਾਥਨ ਦੌੜਨ ਵਾਲੇ ਜਿਹੜੇ ਪੇਸ਼ੇਵਰ ਦੌੜਾਕ ਹੁੰਦੇ ਆ, ਕਿਸੇ ਨੂੰ ਸਪਾਂਸਰ ਕੀਤਾ ਹੁੰਦਾ ਹੈ, ਐਡੀਡਾਸ ਨੇ, ਨਾਈਕੀ ਨੇ ਜਾਂ ਪਿਊਮਾ ਨੇ, ਐਨਵੀ ਨੇ, ਆਪਾਂ ਦੇਖਦੇ ਆ ਨਾ ਅੱਜ ਕੱਲ੍ਹ ਦੇ ਦੌਰ 'ਚ। ਤਾਂ ਉਸ ਵੇਲੇ ਵੀ ਸੀ ਕਿ ਜਦੋਂ ਉਹ ਜਿਹੜੇ ਦੌੜਾਕ ਸੀ ਉਹਨਾਂ ਦੇ ਪੈਰਾਂ ਦੇ ਵਿੱਚ ਮਹਿੰਗੇ ਮਹਿੰਗੇ ਸ਼ੂਜ਼ ਪਾਏ ਹੋਏ ਸੀਗੇ, ਤਾਂ ਉਹ ਰਬੜ ਦੇ ਬੂਟ ਪਹਿਨੀ ਇਕਾਹਠ ਸਾਲਾ ਵਿਅਕਤੀ ਉਧਰ ਵਧ ਰਿਹਾ ਸੀਗਾ। ਕੱਪੜੇ ਉਹਦੇ ਆਮ ਜਿਹੜੇ ਕਿਸੇ ਕਿਸਾਨ ਦੇ ਕਿਰਤੀ ਦੇ ਪਾਏ ਹੁੰਦੇ ਆ, ਤੇ ਲੋਕ ਹੈਰਾਨਗੀ ਦੀ ਨਿਗਾਹ ਨਾਲ ਉਧਰ ਵੇਖਣਾ ਸ਼ੁਰੂ ਕਰਦੇ ਤੇ ਪੱਤਰਕਾਰਾਂ ਦੀ ਵੀ ਨਿਗਾਹ ਜਾਂਦੀ ਆ, ਤੇ ਜਿਹੜੇ ਐਥਲੀਟ ਸੀਗੇ ਜਿਨ੍ਹਾਂ ਨੇ ਦੌੜਨਾ ਸੀ, ਉਹ ਵੀ ਉਹਦੇ ਵੱਲ ਵੇਖ ਕੇ ਮੁਸਕਰਾ ਰਹੇ ਸੀ ਕਿ ਨਮੂਨਾ ਕਿੱਥੋਂ ਆ ਗਿਆ। ਪੱਤਰਕਾਰਾਂ ਨੇ ਪੁੱਛਿਆ ਕਿ ਭਾਈ ਇਹ ਕੀ ਮਜ਼ਾਕ ਹੈ, ਤੂੰ ਕਿੱਧਰ ਆ ਗਿਆ? ਤਾਂ ਉਸਨੇ ਕਿਹਾ ਕਿ ਯਾਰ ਦੌੜਨਾ ਆਪਾਂ। ਉਹ ਕਹਿੰਦੇ ਦੌੜ ਪੂਰੀ ਕਰ ਲਵੇਂਗਾ? ਉਸਨੇ ਕਿਹਾ ਕਿ ਦੌੜਨਾ ਹੈ ਬਸ, ਮੈਂ ਦੌੜ ਲੈਣਾ, ਕਿਉਂਕਿ ਦੋ ਹਜ਼ਾਰ ਏਕੜ ਦੇ ਵਿੱਚ ਸਾਡਾ ਖੇਤ ਆ, ਦੋ ਹਜ਼ਾਰ ਦੇ ਕਰੀਬ ਭੇਡ ਆ ਸਾਡੇ ਕੋਲ, ਕਿਤੇ ਤੂਫਾਨ ਆ ਜਾਵੇ, ਕੋਈ ਇਦਾਂ ਦਾ ਮਾਹੌਲ ਬਣ ਜਾਵੇ ਤੇ ਮੈਂ ਦੋ ਦੋ ਦਿਨ ਦੌੜ ਦੌੜ ਕੇ ਭੇਡਾਂ ਲੱਭ ਕੇ ਇਕੱਠੀਆਂ ਕਰਦਾ, ਦੌੜਾਂਗਾ ਮੈਂ। ਚਲੋ ਦੌੜ ਸਟਾਰਟ ਹੁੰਦੀ ਹੈ। ਜਿਹੜੇ ਐਥਲੀਟ ਸੀਗੇ ਮੈਰਾਥਨ ਦੌੜਨ ਵਾਲੇ, ਉਹ ਆਏ ਹਵਾ ਦੇ ਝੋਕੇ ਵਾਂਗੂ ਅਗਾਂਹ ਨਿਕਲ ਗਏ, ਤੇ ਉਹ ਵਿਅਕਤੀ ਜਿਹੜਾ ਸੀਗਾ, ਉਹ ਵਿਅਕਤੀ ਜਿਵੇਂ ਪੈਰ ਘੜੀਸ ਘੜੀਸ ਕੇ ਕੋਈ ਜੋਗਿੰਗ ਕਰਦਾ, ਇਸ ਤਰ੍ਹਾਂ ਸਟਾਈਲ, ਇਸ ਤਰ੍ਹਾਂ ਉਹਦੀ ਚਾਲ, ਉਹ ਲੋਕ ਵੇਖ ਕੇ ਹੈਰਾਨ ਸੀਗੇ ਕਿ ਕੀ ਕਰਦਾ ਪਿਆ। ਉਹ ਉਸ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਸੀਗਾ।
ਮਤਲਬ ਕਿ ਜਿਹੜੇ ਦੂਸਰੇ ਐਥਲੀਟ ਸੀ ਉਹ ਸ਼ਾਇਦ ਮੀਲਾਂ ਅੱਗੇ ਨਿਕਲ ਗਏ, ਤਾਂ ਉਹ ਵਿਅਕਤੀ ਜਿਹੜਾ ਹੈ ਉਹ ਆਪਣੇ ਇੱਕ ਵੱਖਰੇ ਸਟਾਈਲ ਦੇ ਨਾਲ ਤੁਰਿਆ ਜਾ ਰਿਹਾ ਸੀਗਾ। ਉਸ ਵੇਲੇ ਨਿਯਮ ਸੀਗਾ ਕਿ ਸ਼ਾਮ ਨੂੰ ਦੌੜ ਜਿਹੜੀ ਆ ਉਹ ਰੁਕ ਜਾਂਦੀ ਤੇ ਜਿਹੜੇ ਐਥਲੀਟ ਸੀਗੇ ਉਹ ਆਰਾਮ ਫਰਮਾਉਂਦੇ। ਮਤਲਬ ਕਿ ਉਹਨਾਂ ਦਾ ਇੱਕ ਆਪਣਾ ਤੈਅ ਨਿਯਮ ਸੀਗਾ ਕਿ ਅਠਾਰਾਂ ਘੰਟੇ ਤੁਸੀਂ ਦੌੜੋ, ਫਿਰ ਛੇ ਘੰਟੇ ਨੀਂਦ ਜਿਹੜੀ ਆ ਉਹ ਜ਼ਰੂਰੀ ਆ। ਤਾਂ ਚਲੋ ਸਾਰਿਆਂ ਨੇ ਟੈਂਟ ਵਗੈਰਾ ਜਿਹੜੇ ਸੀਗੇ ਉਹਦੇ ਵਿੱਚ ਵੜ ਕੇ ਮਾਲਸ਼ਾਂ ਕਰਾਈਆਂ, ਕੁਝ ਹੋਰ ਖਾਧਾ ਪੀਤਾ ਤੇ ਸੌਂ ਗਏ। ਪਰ ਜਿਹੜਾ ਉਕਤ ਵਿਅਕਤੀ ਸੀ, ਇਕਾਹਠ ਸਾਲ ਦਾ ਵਿਅਕਤੀ, ਉਹ ਤੇ ਰਾਤ ਕਿਤੇ ਰੁਕਿਆ ਹੀ ਨਹੀਂ, ਚੱਲ ਸੋ ਚੱਲ, ਚੱਲ ਸੋ ਚੱਲ। ਸਵੇਰੇ ਉੱਠੇ ਤਾਂ ਖਬਰ ਹੋਈ ਐਥਲੀਟਸ ਨੂੰ ਕਿ ਭਾਈ ਉਹ ਜਿਹੜਾ ਵਿਅਕਤੀ ਸੀ ਇਕਾਹਠ ਸਾਲ ਦਾ, ਉਹ ਤੇ ਰੁਕਿਆ ਹੀ ਨਹੀਂ, ਉਹ ਤੇ ਚੱਲ ਸੋ ਚੱਲ, ਉਹ ਤੇ ਨਿਕਲ ਗਿਆ। ਉਹ ਕਹਿੰਦੇ ਵੀ ਪਾਗਲ ਆਦਮੀ ਆ, ਪਾਗਲ ਬੁੱਢਾ ਹੈ, ਅੱਜ ਇਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਜਾਏਗਾ, ਡਿੱਗ ਪਏਗਾ। ਚਲੋ ਜੀ, ਦੂਸਰਾ ਦਿਨ ਮੁਕੰਮਲ ਹੋਇਆ, ਦੂਸਰਾ ਦਿਨ ਮੁਕੰਮਲ ਹੋਇਆ। ਤੀਸਰੇ ਦਿਨ ਦੀ ਸਵੇਰ ਜਦੋਂ ਇਹ ਖਬਰ ਐਥਲੀਟਸ ਨੂੰ ਲੱਗੀ ਕਿ ਉਹ ਤੇ ਰੁਕ ਹੀ ਨਹੀਂ ਰਿਹਾ, ਉਹ ਤੇ ਸਿਸਟਮ ਤੋਂ ਬਾਹਰ ਹੋ ਕੇ ਖੇਡਣ ਲੱਗ ਪਿਆ, ਉਹ ਤੇ ਚੱਲ ਸੋ ਚੱਲ, ਉਹ ਤੇ ਮੀਲਾਂ ਅਗਾਂਹ ਲੰਘ ਗਿਆ, ਤਾਂ ਉਹ ਮਤਲਬ ਕਿ ਸੁੰਨ ਹੋ ਗਿਆ ਕਿ ਆਹ ਕੀ ਹੈ ਯਾਰ। ਉਹਨਾਂ ਦੀ ਨੀਂਦ ਹਰਾਮ ਹੋ ਗਈ। ਉਹਨਾਂ ਨੇ ਮਤਲਬ ਕਿ ਉਹ ਜਿਹੜਾ ਸੌਣ ਦਾ ਟਾਈਮ ਸੀ ਨਾ, ਉਹ ਘਟਾ ਕੇ ਚਾਰ ਘੰਟੇ ਕਰ ਲਿਆ ਕਿ ਨਹੀਂ ਨਹੀਂ ਨਹੀਂ, ਕੰਮ ਖਿੱਚੀਏ। ਪਰ ਉਦੋਂ ਤੱਕ ਦੇਰ ਹੋ ਚੁੱਕੀ ਸੀ ਸਾਹਿਬ। ਪੰਜ ਦਿਨ, ਪੰਦਰਾਂ ਘੰਟੇ, ਚਾਰ ਮਿੰਟ, ਉਹ ਇਕਾਹਠ ਸਾਲ ਦਾ ਵਿਅਕਤੀ ਫਿਨਿਸ਼ਿੰਗ ਲਾਈਨ ਜਿਹੜੀ ਹੈ ਕ੍ਰਾਸ ਕਰ ਜਾਂਦਾ ਹੈ। ਆਸਟ੍ਰੇਲੀਆ ਹੀ ਨਹੀਂ, ਪੂਰੀ ਦੁਨੀਆ ਸੁੰਨ ਹੋ ਗਈ, ਕਿਆ ਕੀ ਹੋ ਗਿਆ। ਇਕਾਹਠ ਸਾਲ ਦਾ ਵਿਅਕਤੀ, ਇਕਾਹਠ ਸਾਲ ਦੇ ਵਿਅਕਤੀ ਨੇ ਉਸ ਟਾਈਮ ਵਰਲਡ ਰਿਕਾਰਡ ਬਣਾ ਦਿੱਤਾ ਉਸ ਰੇਸ ਦਾ। ਕਿਉਂ? ਕਿਉਂਕਿ ਜਿਹੜਾ ਸੈਕੰਡ ਪੋਜੀਸ਼ਨ ਤੇ ਐਥਲੀਟ ਆਇਆ, ਪੇਸ਼ੇਵਰ ਐਥਲੀਟ, ਉਹਦਾ ਫਰਕ ਦਸ ਘੰਟਿਆਂ ਦਾ ਸੀ, ਦਸ ਘੰਟਿਆਂ ਦਾ। ਇਸ ਵਿਅਕਤੀ ਦਾ ਨਾਂ ਸੀ CliffYoung। ਕਮਾਲ ਹੈ ਯਾਰ, ਕਮਾਲ। ਇਕਾਹਠ ਸਾਲ ਦਾ ਵਿਅਕਤੀ, ਰਬੜ ਦੇ ਬੂਟ, ਆਮ ਪਹਿਰਾਵਾ, ਕੋਈ ਟ੍ਰੇਨਿੰਗ ਨਹੀਂ, ਕੋਈ ਕੁਝ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉਹ ਦੌੜਿਆ ਤੇ ਐਸਾ ਦੌੜਿਆ ਤੇ ਐਸਾ ਦੌੜਿਆ ਕਿ ਉਹਨੇ ਵਰਲਡ ਰਿਕਾਰਡ ਬਣਾ ਦਿੱਤਾ। ਇਸ ਕਹਾਣੀ ਦਾ ਇੱਕ ਮੋਟੀਵੇਸ਼ਨਲ ਪੱਖ ਹੋ ਸਕਦਾ ਹੈ, ਪਰ ਮਨੋਵਿਗਿਆਨ ਦਾ ਪੱਖ ਕੀ ਹੈ ਯਾਰ? ਮੈਂ ਇਸ ਚੀਜ਼ ਨੂੰ ਸਮਝਣ ਤੇ ਹੀ ਸਮਾਂ ਲਾਇਆ ਕਿ ਇਹ ਕੀ ਹੈ ਯਾਰ, ਇਸ ਤਰ੍ਹਾਂ ਕਿਵੇਂ ਹੋ ਜਾਂਦਾ ਹੈ। ਤਾਂ ਮੈਨੂੰ ਕੁਝ ਚੀਜ਼ਾਂ ਨੇ ਜਵਾਬ ਦਿੱਤਾ। ਉਹ ਚੀਜ਼ਾਂ ਸਨ ਕਿ ਇਹਨਾਂ ਐਥਲੀਟਸ ਦੇ ਕੋਲ ਗਿਆਨ ਸੀ, ਕੋਚਿੰਗ ਸੀ, ਨਿਯਮ ਸਨ ਕਿ ਅਸੀਂ ਬਈ ਅਠਾਰਾਂ ਘੰਟੇ ਦੌੜਨਾ ਹੈ, ਛੇ ਘੰਟੇ ਸੌਣਾ ਹੈ, ਵਗੈਰਾ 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 ਵਗੈਰਾ।
ਇਸ ਚੀਜ਼ ਨੂੰ ਬੋਲਦੇ ਆ ਸਿੱਖੀ ਹੋਈ ਲਾਚਾਰੀ। ਅੰਗਰੇਜ਼ੀ ਦੇ ਵਿੱਚ ਇਸ ਨੂੰ ਜੇ ਕਹੀਏ ਲਰਨਡ ਹੈਲਪਲੈਸਨੈਸ। ਇਹ ਇੱਕ ਸਿਧਾਂਤ ਹੈ ਜੋ ਮਾਰਟਿਨ ਸਿਲਿੰਗਮੈਨ ਨੇ ਖੋਜਿਆ ਸੀਗਾ, ਸਿੱਖੀ ਹੋਈ ਲਾਚਾਰੀ। ਇਸ ਸਿਧਾਂਤ ਦਾ ਜੇ ਤੁਸੀਂ ਮੂਲ ਭਾਵ ਸਮਝੋਗੇ ਕਿ ਜਦੋਂ ਇੱਕ ਇਨਸਾਨ ਨੂੰ ਵਾਰ-ਵਾਰ ਯਕੀਨ ਦਵਾ ਦਿੱਤਾ ਜਾਂਦਾ ਹੈ ਕਿ ਸਥਿਤੀ ਉਹ ਬਦਲ ਨਹੀਂ ਸਕਦਾ, ਤਾਂ ਫਿਰ ਉਹ ਯਤਨ ਕਰਨੇ ਹੀ ਛੱਡ ਦਿੰਦਾ, ਭਾਵੇਂ ਆਜ਼ਾਦੀ ਦਾ ਬੂਹਾ ਜਿਹੜਾ ਸਾਹਮਣੇ ਖੁੱਲਦਾ ਨਜ਼ਰ ਆਵੇ। ਮਤਲਬ ਇਹਨਾਂ ਐਥਲੀਟਸ ਨੂੰ ਜੇ ਤੁਸੀਂ ਦੇਖੋਗੇ ਤਾਂ ਇਹਨਾਂ ਦੀ ਪ੍ਰੋਗਰਾਮਿੰਗ ਇਸ ਤਰ੍ਹਾਂ ਦੀ ਸੈੱਟ ਸੀ, ਇਹਨਾਂ ਦੀਆਂ ਪੜ੍ਹੀਆਂ ਕਿਤਾਬਾਂ, ਕੋਚਿੰਗ ਜਾਂ ਜਿਹੜੇ ਨਿਯਮ ਇਹਨਾਂ ਨੇ ਸਿੱਖੇ ਕਿ ਇਨਸਾਨ ਵਾਸਤੇ ਛੇ ਘੰਟੇ ਸੌਣਾ ਜ਼ਰੂਰੀ ਹੈ, ਇਨਸਾਨ ਵਾਸਤੇ ਮਾਲਿਸ਼ ਜ਼ਰੂਰੀ ਹੈ, ਆਰਾਮ ਜ਼ਰੂਰੀ ਹੈ, ਇੰਨੀ ਕੁ ਰਫ਼ਤਾਰ ਨਾਲ ਦੌੜਨਾ। ਤੇ ਦੂਜੇ ਪਾਸੇ ਦੂਜੇ ਪਾਸੇ ਜਿਹੜਾ CliffYoung ਸੀ, ਉਹ ਇਹਨਾਂ ਸਾਰੇ ਨਿਯਮਾਂ ਤੋਂ ਅਣਜਾਣ ਸੀ, ਯਾਨੀ ਅਗਿਆਨੀ ਸੀ। ਕਿਉਂ? ਕਿਉਂਕਿ ਜਦੋਂ ਦੌੜ ਖਤਮ ਹੁੰਦੀ ਹੈ ਨਾ, ਉਸ ਨੂੰ ਪੁੱਛਿਆ ਗਿਆ ਕਿ ਯਾਰ, ਤੂੰ ਸੁੱਤੇ ਬਗੈਰ ਕਿਵੇਂ ਦੌੜੀ ਗਿਆ? ਤੈਨੂੰ ਜੋ ਰਸਤੇ ਚੋਂ ਮਿਲਦਾ ਸੀ, ਖਾ ਪੀ ਕੇ ਤੂੰ ਦੌੜੀ ਗਿਆ। ਤੇ ਉਸਨੇ ਜੋ ਗੱਲ ਕਹੀ, ਉਹੀ ਇਸ ਕਹਾਣੀ ਦਾ ਤੱਤ ਸਾਰ ਹੈ। ਉਸਨੇ ਕਿਹਾ ਕਿ ਮੈਂ ਸਿਰਫ ਦੌੜਨ ਆਇਆ ਸੀਗਾ, ਮੈਨੂੰ ਨਹੀਂ ਪਤਾ ਕਿ ਸੌਣਾ ਵੀ। ਮਤਲਬ ਕਿ ਉਸ ਬੰਦੇ ਨੂੰ ਅਗਿਆਨਤਾ ਸੀ ਨਿਯਮਾਂ ਦੀ ਜਾਂ ਰੇਸ ਦੀ। ਉਹਦੇ ਮਨ ਮਸਤਕ ਦੇ ਵਿੱਚ ਇੱਕੋ ਚੀਜ਼ ਛਾਈ ਸੀ ਕਿ ਸਿਡਨੀ ਤੋਂ ਮੈਲਬੌਰਨ ਪਹੁੰਚਣਾ, ਬਸ, that's it. ਹਾਂ ਬਈ, ਉੱਥੇ ਜੰਗਲਾਂ 'ਚ, ਖੇਤਾਂ 'ਚ ਭੇਡਾਂ 'ਚ ਫੜਦੇ ਆ ਤੇ ਇੱਥੇ ਤੇ ਸੜਕ ਆ, ਇਹ ਸਾਰਾ ਕੁਝ ਸਰ ਕਰ ਲਵਾਂਗੇ। ਵੈਸੇ ਨਾ ਇੱਕ ਜ਼ੈਨ ਫਿਲਾਸਫੀ ਹੈ, ਕਿਤੇ ਪੜ੍ਹਿਓ, ਉਹਦੇ ਵਿੱਚ ਵੀ ਨਾ ਇੱਕ ਸਿਧਾਂਤ ਆਉਂਦਾ ਹੈ, ਸ਼ੋਸ਼ਣ। ਆ ਸ਼ੋਸ਼ਣ ਨਹੀਂ ਕਿ ਫਲਾਣੇ ਨੇ ਫਲਾਣੇ ਦਾ ਸ਼ੋਸ਼ਣ ਕੀਤਾ। ਸ਼ੋਸ਼ਣ ਦਾ ਮਤਲਬ ਕੀ ਹੈ ਕਿ ਹਰ ਚੀਜ਼ ਨੂੰ ਬੰਦਾ ਜਿਹੜਾ ਉਹ ਇੱਕ ਬੱਚੇ ਵਾਂਗ ਦੇਖਦਾ ਹੈ। ਮਤਲਬ ਇਹਨੂੰ ਹੋਰ ਸਰਲ ਕਰ ਲਈਏ ਕਿ ਜਦੋਂ ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਅੱਗ ਦੇਖੀ ਹੋਏਗੀ, ਸ਼ਾਇਦ ਤੁਹਾਨੂੰ ਯਾਦ ਵੀ ਨਾ ਹੋਵੇ, ਪਰ ਉਸ ਵੇਲੇ ਤੁਹਾਨੂੰ ਇਹ ਨਹੀਂ ਪਤਾ ਹੋਏਗਾ ਕਿ ਇਸ ਅੱਗ 'ਚ ਹੱਥ ਪਾਇਆ ਹੱਥ ਸੜਦਾ ਹੈ। ਬੱਚਾ ਹਮੇਸ਼ਾ ਅੱਗ ਫੜਨ ਦਾ ਯਤਨ ਕਰਦਾ ਹੈ। ਤਾਂ ਇਹਦੇ ਵਿੱਚ ਕੀ ਹੁੰਦਾ ਕਿ ਕੋਈ ਅਗੇਤੀ ਪਰਸੈਪਸ਼ਨ ਜਾਂ ਅਗੇਤਾ ਕੋਈ ਨਿਯਮ, ਐਸਾ ਕੁਝ ਵੀ ਲਾਗੂ ਨਹੀਂ, ਕਿ ਤੁਸੀਂ ਇੱਕ ਬੱਚੇ ਵਾਂਗ ਜਿਸ ਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ, ਬਸ ਇਸ ਤਰ੍ਹਾਂ ਸੋਚਦੇ ਹੋ ਕਿ ਹਾਂ, ਬਸ ਕਰਨਾ ਹੈ ਯਾਰ, ਉਸ ਚੀਜ਼ ਨੂੰ ਸਰ ਕਰਨਾ। ਤਾਂ ਜਿਵੇਂ ਆਪਾਂ ਕਹਿ ਲਓ ਕਿ ਇਹਨੂੰ ਕਹਿ ਦਿੰਦੇ ਆ ਨਾ ਆਪਾਂ ਬਿਗਨਰਸ ਮਾਈਂਡ ਉਹ ਚੀਜ਼ ਹੁੰਦੀ ਹੈ ਕਿ ਬਸ ਮਤਲਬ ਇਦਾਂ ਦਾ ਕਿ ਸ਼ੁਰੂਆਤ ਕਰਨੀ ਆ, ਉਹਦੇ ਨਤੀਜੇ ਕੀ। ਹੁਣ ਸਾਡੀ ਪ੍ਰੋਬਲਮ ਕੀ ਹੈ, ਜੇ ਆਪਾਂ ਦੇਖੀਏ ਤਾਂ ਆਪਾਂ ਸਟਾਰਟਿੰਗ ਪੁਆਇੰਟ ਤੇ ਖਲੋ ਕੇ ਨਾ ਕਈ ਚੀਜ਼ਾਂ ਦਾ ਸੋਚਦੇ ਹਾਂ, ਹੈ ਮੈਂ ਪੂਰਾ ਕਰ ਲੂੰ, ਜੇ ਨਾ ਹੋਇਆ ਕੀ ਹੋਊਗਾ, ਯਾਰ ਹੋ ਗਿਆ ਤੇ ਕੀ ਹੋਊ। ਮਤਲਬ ਕਿ ਅਸੀਂ ਪਲਾਨ ਕਰਨ ਤੇ, ਅਸੀਂ ਨਤੀਜਿਆਂ ਦੀ ਘੋਖ ਤੇ, ਇਹਨਾਂ ਸਾਰੀਆਂ ਚੀਜ਼ਾਂ ਤੇ ਹੀ, ਜਾਂ ਡਰ ਵੀ ਕਹਿ ਲਓ ਵਿੱਚ, ਇਹਨਾਂ ਸਾਰੀਆਂ ਚੀਜ਼ਾਂ ਤੇ ਨੱਬੇ ਫੀਸਦ ਆਪਦੀ ਐਨਰਜੀ ਜਿਹੜੀ ਉਹ ਲਾ ਦਿੰਦੇ ਆ, ਤੇ ਦੂਸਰੇ ਪਾਸੇ ਸਾਡੇ ਕੋਲ ਕਰਨ ਵਾਸਤੇ ਕਿੰਨੀ ਬਚਦੀ ਹੈ? ਦਸ ਫੀਸਦ। ਇੱਥੇ ਜਿਹੜਾ ਕਲਿਫ ਯੰਗ ਹੈ ਉਹ ਸੌ ਦੀ ਸੌ ਫੀਸਦ ਕਰਨ ਤੇ ਲਾ ਰਿਹਾ। ਬਸ ਆਹੀ ਫਰਕ ਆ, ਆਹੀ ਫਰਕ ਆ ਨਾ। ਜੇ ਤੁਸੀਂ ਦੇਖੋਗੇ ਤਾਂ ਇਹ ਕੋਈ ਮੋਟੀਵੇਸ਼ਨਲ ਚੀਜ਼ਾਂ ਨਹੀਂ ਹੈ। ਮੈਂ ਇਸ ਨੂੰ ਤੁਹਾਨੂੰ ਇੱਕ ਵਿਗਿਆਨਕ ਤਾਰਕਿਕ ਤਰੀਕੇ ਨਾਲ ਵੀ ਦੱਸ ਸਕਦਾ। ਅੱਛਾ, ਵਿਗਿਆਨ ਕੀ ਕਹਿੰਦਾ? ਵਿਗਿਆਨ ਇੱਕ ਸਿਧਾਂਤ ਦਿੰਦਾ, ਨਿਊਰੋਪਲਾਸਟਿਸਿਟੀ। ਇਹ ਸਾਰੀਆਂ ਚੀਜ਼ਾਂ ਗੂਗਲ ਕਰ ਲਿਓ, ਤੁਹਾਨੂੰ ਬੜੀਆਂ ਸਹਾਈ ਸਿੱਧ ਹੋਣਗੀਆਂ। ਇਹ ਇੱਕ ਐਸਾ ਮਾਰਗਦਰਸ਼ਨ ਹੈ ਯਾਰ ਕਿ ਬੰਦਾ ਕਿਸੇ ਵੀ ਉਮਰ ਦੇ ਵਿੱਚ ਕੁਝ ਵੀ ਕਰ ਸਕਦਾ। ਮਸਲਨ ਕਿ ਦਿਮਾਗ ਜਿਹੜਾ ਹੈ ਉਹ ਪੱਥਰ ਦੀ ਲਕੀਰ ਨਹੀਂ ਹੈ, ਉਹ ਕੱਚੀ ਮਿੱਟੀ ਹੈ। ਉਸ ਨੂੰ ਜਿੱਦਾਂ ਦੀ ਮਰਜ਼ੀ ਤੁਸੀਂ ਸ਼ੇਪ ਦੇ ਦਿਓ, ਆਕਾਰ ਦੇ ਦਿਓ। ਮਤਲਬ ਕਿ ਜਦੋਂ ਤੁਸੀਂ ਸੋਚਦੇ ਹੋ ਤੇ ਦਿਮਾਗ ਦੇ ਵਿੱਚ ਨਵੇਂ ਨਿਊਰਲ ਪਾਥਵੇ ਬਣਦੇ ਆ, ਠੀਕ ਹੈ ਨਾ? ਇਹ ਨਹੀਂ ਹੈ ਕਿ ਜੋ ਬਣ ਗਏ ਬਸ ਉਹੀ ਕਾਇਮ ਰਹਿਣਗੇ। ਇਹ ਵਿਗਿਆਨ ਕਹਿੰਦਾ, ਮੈਂ ਨਹੀਂ ਕਹਿੰਦਾ, ਤੁਸੀਂ ਪੜ੍ਹ ਲੈਣਾ। ਮੈਂ ਵੀ ਇਹੀ ਚੀਜ਼ਾਂ ਪੜ੍ਹੀਆਂ ਨੇ, ਸੁਣੀਆਂ ਨੇ, ਤਾਂ ਹੀ ਤੁਹਾਡੇ ਨਾਲ ਕਰ ਰਿਹਾ। ਕਿਉਂਕਿ ਹੁਣ ਤੁਸੀਂ ਦੇਖੋ ਨਾ, ਚਾਲੀ ਸਾਲ ਤੋਂ ਬਾਅਦ ਸਰੀਰ ਢਲਣਾ ਸਟਾਰਟ ਹੋ ਜਾਂਦਾ ਹੈ, ਤੁਹਾਨੂੰ ਕਿਸ ਨੇ ਦੱਸਿਆ? ਛੇ ਘੰਟੇ ਸੌਣਾ ਜ਼ਰੂਰੀ ਹੈ, ਤੁਸੀਂ ਕਿਸ ਤੋਂ ਸਿੱਖਿਆ? ਬਿਮਾਰੀ ਲਾ ਇਲਾਜ ਹੈ ਯਾਰ, ਤੁਹਾਨੂੰ ਕਿਸ ਨੇ ਦੱਸਿਆ? ਇਹ ਚੀਜ਼ਾਂ ਤੁਸੀਂ ਪੜ੍ਹ ਸੁਣ ਕੇ ਸਾਰਾ ਕੁਝ ਕਰਕੇ ਸੋਚੀਆਂ ਨੇ ਨਾ, ਨਿਊਰਲ ਪਾਥਵੇ। ਤੇ ਜੇ ਇਹਨਾਂ ਨੂੰ ਉਲਟਾ ਦਿਓ, ਕਿਉਂਕਿ ਜਿਹੜਾ ਦਿਮਾਗ ਹੈ ਉਹ ਕੋਈ ਪੱਥਰ ਜਾਂ ਪੱਥਰ ਦੀ ਲਕੀਰ ਨਹੀਂ ਹੈ, ਕੱਚੀ ਮਿੱਟੀ ਹੈ, ਉਸੇ ਹਿਸਾਬ ਨਾਲ ਢਲ ਜਾਏਗਾ। ਤਾਂ ਮੇਰੇ ਖਿਆਲ ਦੇ ਨਾਲ ਇਹੀ ਚੀਜ਼ਾਂ ਕਲਿਫ ਯੰਗ ਵਰਗੇ ਬੰਦਿਆਂ ਨੂੰ ਸਾਡੇ ਤੋਂ ਜੁਦਾ ਬਣਾਉਂਦੀਆਂ ਨੇ। ਤੇ ਜੇ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਇਸੇ ਲਿਹਾਜ਼ ਨਾਲ ਸੋਚਣਾ ਜਾਂ ਕਰਨਾ ਸਟਾਰਟ ਕਰ ਦਈਏ ਕਿ ਚਾਲੀ ਸਾਲ ਤੋਂ ਬਾਅਦ ਯਾਰ ਬਹੁਤ ਕੁਝ ਕਰ ਸਕਦੇ ਹਾਂ। ਪੜ੍ਹਨ ਦੀ, ਸਿੱਖਣ ਦੀ ਕੋਈ ਉਮਰ ਥੋੜੀ ਹੁੰਦੀ ਹੈ।
ਵੱਡੀ ਕਮਾਈ ਵਾਸਤੇ ਵੱਡੀ ਡਿਗਰੀ ਜ਼ਰੂਰੀ ਨਹੀਂ ਹੁੰਦੀ। ਇਹ ਪ੍ਰੈਕਟੀਕਲ ਕਹਿ ਰਿਹਾ ਮੈਂ, ਆਪਣੀ ਜ਼ਿੰਦਗੀ ਦਾ ਨਿਚੋੜ ਕੱਢ ਕੇ। ਬਹੁਤ ਡਰ, ਬਹੁਤ ਭੈ, ਬਹੁਤ ਸਾਰੀਆਂ ਪਰਸੈਪਸ਼ਨਸ ਸਾਡੇ ਅੰਦਰ ਸਮਾਜ ਹੀ ਬਿਠਾ ਦਿੰਦਾ, ਸਾਡਾ ਗਿਆਨ ਹੀ ਬਿਠਾ ਦਿੰਦਾ। ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਇੱਕੋ ਇੱਕ ਚੀਜ਼ ਹੈ ਜਿਹੜੀ ਉਹ ਸੋਚ ਹੈ, ਜੋ ਕਲਿਫ ਯੰਗ ਨੂੰ ਵਿਸ਼ਵ ਵਿਜੇਤਾ ਬਣਾ ਦਿੰਦੀ ਹੈ। ਕਲਿਫ ਯੰਗ ਇੱਕ ਐਸਾ ਵਿਅਕਤੀ ਜਦੋਂ ਜਿੱਤ ਗਿਆ ਨਾ, ਤਾਂ ਮੈਂ ਉਹਦੇ ਬਾਰੇ ਪੜ੍ਹਿਆ ਕਿ ਉਸ ਨੂੰ ਉਸ ਟਾਈਮ ਦਸ ਹਜ਼ਾਰ ਡਾਲਰ, ਉਸ ਟਾਈਮ ਦਾ ਦਸ ਹਜ਼ਾਰ ਡਾਲਰ ਮਿਲਿਆ। ਤਾਂ ਉਸ ਬੰਦੇ ਨੇ ਯਾਰ ਕੀ ਕੀਤਾ ਕਿ ਨਹੀਂ, ਮੈਨੂੰ ਇਹ ਇਨਾਮ ਨਹੀਂ ਚਾਹੀਦਾ, ਮੈਨੂੰ ਥੋੜੀ ਪਤਾ ਕਿ ਇਨਾਮ ਵੀ ਹੁੰਦਾ ਇਹਦੇ 'ਚ, ਮੈਂ ਤਾਂ ਸਿਰਫ ਦੌੜਨ ਆਇਆ ਸੀ। ਤਾਂ ਜਿਹੜਾ ਵੀ ਇਨਾਮ ਸੀ ਉਹ ਜਿਹੜੇ ਦੂਜੇ ਪੰਜ ਸੀਗੇ ਐਥਲੀਟ ਪਹਿਲੇ, ਉਹਨਾਂ ਨੂੰ ਵੰਡ ਦਿੱਤਾ। ਮਕਸਦ ਕੀ ਹੈ ਕਿ ਸਿਰਫ ਦੌੜਨਾ ਹੈ ਯਾਰ, ਦੌੜ ਇੰਜੋਏ ਕਰਨੀ ਹੈ, ਦੂਜੀਆਂ ਚੀਜ਼ਾਂ ਦੇ ਨਾਲ ਕੋਈ ਹਾਈ ਨਹੀਂ, ਤਾਲੁਕ ਹੀ ਨਹੀਂ ਹੈ। ਤਾਂ ਫਿਰ ਉਹ ਸ਼ਾਇਦ ਬਾਅਦ ਦੇ ਵਿੱਚ ਸੱਤਰ ਪਝੱਤਰ ਸਾਲ ਦੀ ਉਮਰ 'ਚ ਵੀ ਦੌੜਿਆ ਸੀਗਾ ਛੇ ਹਜ਼ਾਰ ਕਿਲੋਮੀਟਰ, ਉਦੋਂ ਬੇਘਰ ਲੋਕਾਂ ਵਾਸਤੇ ਘਰ ਬਣਾਉਣ ਲਈ ਉਸਨੇ ਇੱਕ ਇਸ ਤਰ੍ਹਾਂ ਦੀ ਐਥਲੈਟਿਕਸ ਮੀਟ ਦੇ ਵਿੱਚ ਜਾਂ ਕਹਿ ਲਓ ਮੈਰਾਥਨ ਦੇ ਵਿੱਚ ਹਿੱਸਾ ਲਿਆ ਸੀਗਾ। ਤਾਂ ਮਤਲਬ ਕਿ ਇਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਇਨਸਾਨ ਨੂੰ ਗੈਰ ਸਧਾਰਨ ਬਣਾਉਂਦੀਆਂ। ਸੋ ਵੀਡੀਓ ਲੰਬੀ ਨਹੀਂ ਕਰਦਾ ਮੈਂ, ਇਸ ਨੂੰ ਮਨੋਵਿਗਿਆਨਕ ਤਰੀਕੇ ਦੇ ਨਾਲ ਸਮਝਣ ਦਾ ਯਤਨ ਕੀਤਾ ਜਾਂ ਕਹਿ ਲਓ ਕਿ ਇੱਕ ਨਤੀਜਾ ਕੱਢਿਆ ਕਿ ਇਹੋ ਜਿਹੇ ਜੇ ਗੈਰ ਸਧਾਰਨ ਆਪਾਂ ਪ੍ਰਦਰਸ਼ਨ ਦੇਖਦੇ ਹਾਂ ਜਾਂ ਮਨੁੱਖ ਦੇਖਦੇ ਹਾਂ ਕਿ ਜਿਹੜੇ ਆਪਣੇ ਆਪ ਦੇ ਵਿੱਚ ਸੁਪਰ ਹਿਊਮਨ ਬਣੇ ਹੁੰਦੇ ਆ, ਵੀਹ ਸਾਲ ਦੇ, ਪੱਚੀ ਸਾਲ ਦੇ ਐਥਲੀਟ, ਕਿ ਉਹਨਾਂ ਨੂੰ ਸੱਠ ਇਕਾਹਠ ਸਾਲ ਦੀ ਉਮਰ ਦੇ ਵਿੱਚ ਕੋਈ ਬੀਟ ਕਰ ਦਿੰਦੇ ਆ ਜਿਹੜੇ ਲੋਕ, ਤਾਂ ਉਹ ਕੋਈ ਇਹ ਨਹੀਂ ਹੈ ਕਿ ਮਤਲਬ ਕਿ ਬਈ ਉਹ ਕਿਸੇ ਹੋਰ ਦੁਨੀਆ ਤੋਂ ਆਏ ਆ, ਬਸ ਇਹ ਹੈ ਕਿ ਉਹਨਾਂ ਦੀ ਸੋਚ ਦੀ ਦੁਨੀਆ ਵੱਖਰੀ ਹੈ। ਤਾਂ ਮਸਲਾ ਮਤਲਬ ਸੋਚ ਦਾ ਹੈ, ਇਸ ਸੋਚ ਨੂੰ ਮਜ਼ਬੂਤ ਕਰ ਲਈਏ ਤੇ ਮੇਰੇ ਖਿਆਲ ਦੇ ਨਾਲ ਆਪਾਂ ਵੀ ਦੌੜ ਸਕਦੇ ਹਾਂ, ਦੌੜ ਸਕਦੇ ਹਾਂ ਤੇ ਜਿੱਤ ਵੀ ਸਕਦੇ ਹਾਂ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।